ਗੱਲ ਸਾਡੀ ਤਿੰਨ ਮਹੀਨੇ, ਢਾਈ ਤਿੰਨ ਮਹੀਨੇ, ਘੱਟੋ ਘੱਟ ਤਿੰਨਾਂ ਮਹੀਨਿਆਂ ਦੇ ਲਾਗੇ ਹੋਏ ਹੋ ਚੱਲੀ, ਢਾਈਆਂ ਮਹੀਨਿਆਂ ਨਾਲ ਉੱਤੇ ਹੀ ਹੋ ਚੱਲੀ ਏ ਵੀ ਗੱਲ ਸਾਨੂੰ ਉਹਨਾਂ ਕਰਾਈ ਨੂੰ। ਵੀ ਉਹਨਾਂ ਜੂੰ ਕੈਮਰੇ ਬੰਦ ਕੀਤੇ ਨੇ, ਮੈਂ ਅੰਦਰੋਂ ਹੀ ਕੈਮਰਿਆਂ ਗੱਲ ਕਰਾਉਂਦੇ ਸੀ, ਆਪਦੇ ਫੋਨਾਂ 'ਤੇ ਗੱਲ ਕਰਾਉਂਦੇ ਸੀ। ਜਦੋਂ ਦੇ ਫੋਨ ਉਹਨਾਂ ਅੰਦਰੋਂ ਬੰਦ ਕਰ ਦਿੱਤੇ ਨੇ, ਉਹ ਕਈ ਤਾਂ ਦਾ ਸੀ ਬਈ ਆਪਣੇ ਆਪ ਵੋਟਾਂ ਕਰਕੇ ਬੰਦ ਕੀਤੇ ਨੇ, ਕੋਈ ਕੁਛ ਆਖ ਦਿੰਦਾ ਸੀ। ਅਸੀਂ ਹੁਣ ਕਿ ਅਨਪੜ੍ਹ ਬੰਦੇ ਹਾਂ, ਅਸੀਂ ਨੇ ਜਾਂ ਵੋਟਾਂ ਕਰਕੇ ਖਰੇ ਉਹਨਾਂ ਬੰਦ ਕਰ ਦਿੱਤੇ ਹੋਣਗੇ ਵੀ ਵੋਟਾਂ ਦਾ ਜੇ ਜ਼ਿਆਦਾ ਕਰਨਗੇ ਤੇ ਜ਼ਿਆਦਾ ਖਿਲਾਰ ਹੋਵੇਗਾ, ਅਗਲਾ ਦਾ ਸਪੋਰਟ ਕਰੋ, ਉਹ ਕਰੋ, ਆਹ ਕਰੋ, ਤਦ ਕਰਕੇ ਬੰਦ ਕਰਤੇ ਨੇ। ਅਤੇ ਸਰਕਾਰ ਦਾ ਚਾਹੀਦਾ ਤਾਂ ਹੈਗਾ, ਇਹ ਕਿਹੜੀਆਂ ਇਹਦੇ ਨਾਲ ਵੋਟਾਂ ਪੈਣੀਆਂ ਸੀ, ਕੈਮਰਿਆਂ 'ਚ ਥੋੜ੍ਹੀਆਂ ਆਣ ਕੇ ਇਹਨਾਂ ਫੋਨਾਂ 'ਚ ਵੋਟਾਂ ਪੈਣੀਆਂ, ਵੋਟਾਂ ਤਾਂ ਲੋਕਾਂ ਪਾਉਣੀਆਂ ਸੀ। ਜੇ ਵੋਟਾਂ ਰਾਹੀਂ ਵੀ ਚੱਲ ਇਹ ਵੀ ਕੰਮ ਕਰਦੇ, ਸਰਕਾਰ ਨੂੰ ਇਹ ਤਾਂ ਕੰਮ ਕਰਨਾ ਚਾਹੀਦਾ ਸੀ। ਹੁਣ ਤੀਹ ਬੱਤੀ ਕਿਲੋਮੀਟਰ 'ਤੇ ਅਸੀਂ ਬੈਠੇ ਹਾਂ, ਇੱਥੇ ਕਿਹੜਾ ਰੋਜ਼ ਬੱਸ ਜਿਹਦੇ ਦਸ ਰੁਪਈਏ ਦਿਆਂਗੇ ਅਤੇ ਭਾੜਾ ਦੇ ਕੇ ਅਤੇ ਉੱਤੇ ਚਲੇ ਮੋਗੇ ਜਾ ਕੇ ਫਿਰ ਮਿਲ ਆਵਾਂਗੇ। ਇੱਥੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਲੱਗਦਾ। ਅਤੇ ਸਰਕਾਰਾਂ ਦਾ ਚਾਹੀਦਾ ਹੀ ਨਹੀਂ ਸੀ ਬੰਦ ਕਰਨੇ ਕੈ ਮੋਬਾਇਲ। ਮੋਬਾਇਲ ਤਾਂ ਸੁਵਿਧਾ ਦਿੱਤੀ ਰੱਖਦੇ ਸਾਨੂੰ, ਗਏ ਨੇ ਅਸੀਂ ਨਾ ਵੀ ਜਾਂਦੇ ਤਾਂ ਸਾਨੂੰ ਫਿਰ ਵੀ ਇੱਥੇ ਬੈਠਿਆਂ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਸੀ। ਸਾਡਾ ਜਿਹੜਾ ਜੀਅ ਉੱਥੇ ਸੁੱਖ ਸਾਂਦ ਏ, ਬਹੁਤ ਚੰਗਾ ਏ, ਮਾੜਾ ਏ, ਕਿਵੇਂ ਆ, ਉਹ ਹਾਲਾਤਾਂ ਦਾ ਪਤਾ ਲੱਗਦਾ ਰਹਿੰਦਾ ਸੀ। ਅੱਗੇ ਡੂਢ ਸਾਲ 'ਚ ਸਾਨੂੰ ਇਹੋ ਜਿਹੀ ਪਰੇਸ਼ਾਨੀ ਕਦੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀ ਨਾਲ ਕੱਢ ਮਾਰੀ ਏ। ਵੀ ਕੋਈ ਆਪਣੇ ਮੁੰਡੇ ਦੀ ਕੋਈ ਅੱਜ ਕੱਲ੍ਹ ਕੋਈ ਖੂਨ ਸੰਘਣਾ, ਚਲੋ ਉਹ ਦਵਾਈ ਦਵੂਈ ਉਹਨੂੰ ਇੱਧਰ ਅਸੀਂ ਕੋਈ ਦਵਾਈ ਘੱਲੀ, ਕੁਛ ਉਹਨੇ ਉੱਥੋਂ ਆਪਦੇ ਟੈਸਟ ਕਰਾ ਲੈਂਦਾ ਸੀ। ਅਸੀਂ ਉਹਨੂੰ ਉਹਦੇ 'ਚ ਟੈਸਟ ਕਰਾਇਆ, ਪੈਸਿਆਂ ਦੀ ਪੁੱਤਰ ਕੋਈ ਗੱਲ ਨਹੀਂ, ਪੈਸੇ ਅਸੀਂ ਤੇ ਦੇ ਦਿਆਂਗੇ, ਦੇ ਜਾਂਦੇ ਹਾਂ, ਅਤੇ ਟੈਸਟ ਤੂੰ ਕਰਾ ਲਾ। ਉਹ ਟੈਸਟ ਆਪਦੇ ਕਰਾ ਲੈਂਦੇ, ਉੱਥੋਂ ਵੀ ਕਰਾਏ ਅਤੇ ਇੱਥੋਂ ਵੀ ਅਸੀਂ ਦਵਾਈ ਉਹਦੇ ਲਈ ਘੱਲੀ ਸੀ। ਫਿਰ ਉੱਥੋਂ ਦੀ ਦਵਾਈ ਦਵੂਈ ਲੈਣ ਲੱਗ ਪਿਆ, ਫਿਰ ਉਹ ਦਵਾਈ ਠੀਕ ਸੀ, ਵਧੀਆ ਸੀ, ਕੋਈ ਗੱਲਬਾਤ ਪਰੇਸ਼ਾਨੀ ਨਹੀਂ ਇਹੋ ਜਿਹੀ। ਜੇ ਦਿਮਾਗੀ ਤੁਸੀਂ ਆਪਦੇ ਦਿਮਾਗੀ ਦਾ ਉਹਨੂੰ ਅੱਜ ਤਾਈਂ, ਅੱਜ ਤੀਹ ਪੈਂਤੀ ਸਾਲ ਦਾ ਹੋ ਚੱਲਿਆ, ਉਹਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਕੋਈ ਦਿਮਾਗੀ। ਉਹਦਾ ਜਿੱਥੇ ਬਹਿ ਜਾਂਦਾ ਉੱਥੇ ਰੌਣਕ ਲਾ ਦਿੰਦਾ ਸੀ, ਪੰਜਾਹ ਬੰਦੇ ਇਕੱਠੇ ਕਰ ਲੈਂਦਾ ਸੀ। ਜੇ ਇੱਕ ਥਾਂ 'ਤੇ ਬਹਿ ਜਾਂਦਾ ਸੀ, ਐਡੇ ਹਾਸੇ ਮਖੌਲ ਕਰਦਾ ਸੀ, ਉਹਨੂੰ ਅਗਲੇ ਬਦੋ ਬਦੀ ਬਹਾਂਦੇ ਸੀ, ਤੂੰ ਬਹਿ ਮੰਤਰੀ ਬਹਿ, ਸਾਡੇ ਕੋਲ ਬਹਿ। ਫਿਰ ਉਹਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ, ਉਹਨੇ ਆਪਦੇ ਕੰਮ 'ਚ ਹੀ ਰਹਿਣਾ, ਵੀਡੀਓ ਪਾ ਲਾ, ਕੋਈ ਇਸ ਤਰ੍ਹਾਂ ਕਰ ਲਾ, ਉਹਨੇ ਕਿਸੇ ਹੋਰ ਨਹੀਂ, ਉਹਨੇ ਕਿਸੇ ਕੰਮ 'ਚ ਮਿਲਣ ਦਿੰਦੇ ਨੇ।
ਉੱਥੇ
ਇੱਥੋਂ ਈਮੇਲ ਪਾਈ ਦੀ ਏ, ਈਮੇਲ ਪਾ ਕੇ ਡੀ ਸੀ ਨੂੰ, ਉਹ ਉੱਧਰ ਡਿਬਰੂਗੜ੍ਹ ਜੇਲ੍ਹ ਚਲੀ ਜਾਂਦੀ, ਉਹ ਫਿਰ ਡਿਬਰੂਗੜ੍ਹ ਜੇਲ੍ਹ ਵਾਲੇ ਇੱਥੇ ਡੀ ਸੀ ਨੂੰ ਕਰਕੇ ਉਹ ਆਪਦਾ ਕਰ ਲੈਂਦੇ ਕਾਗਜ਼ ਪੱਤਰ ਜਿਵੇਂ ਉਹਨਾਂ ਕਰਨਾ ਹੋਵੇ।
ਠੀਕ ਸੀਗਾ ਜਦੋਂ ਤੁਸੀਂ ਮਿਲ ਕੇ ਆਏ ਹੋ ਪਹਿਲਾਂ?
ਜਦੋਂ ਮਿਲ ਗਿਆ ਉਦੋਂ ਠੀਕ, ਕੋਈ ਗੱਲਬਾਤ ਹੀ ਨਹੀਂ ਸੀ। ਮੈਂ ਘੰਟਾ ਤਿੰਨ ਘੰਟੇ, ਢਾਈ ਤਿੰਨ ਘੰਟੇ ਅਸੀਂ ਬੈਠੇ ਰਹੇ, ਜਿਵੇਂ ਮੈਂ ਤੇ ਬੈਠੇ ਹਾਂ, ਇਸ ਤਰ੍ਹਾਂ ਮੁਲਾਕਾਤ ਹੁੰਦੀ ਅੰਦਰ ਜਾ ਕੇ, ਕਿਹੜੀ ਬਾਹਰ ਹੁੰਦੀ ਹੈ, ਅੰਦਰ ਜਾ ਕੇ ਮੁਲਾਕਾਤ ਹੁੰਦੀ ਹੈ। ਉੱਥੇ ਸਾਨੂੰ ਇਸ ਤਰ੍ਹਾਂ ਕਈ ਵਾਰ ਹੱਸਦੇ ਹਨ, ਚਾਹ ਪਾਣੀ ਅੱਗੇ ਪਿਆ ਦਿੰਦੇ। ਜਦੋਂ ਦੇ ਕੈਮਰੇ ਕੋਲ ਲੈ ਉਦੋਂ ਪਿੱਛੇ ਚਾਹ ਪਾਣੀ ਤਾਂ ਉਹ ਥੋੜ੍ਹੀ ਰੋਕ ਟੋਕ ਅਤੇ ਚਾਹ ਪਾਣੀ ਤਾਂ ਉਹ ਅੱਗੇ ਸਾਨੂੰ ਵਿਚਾਰੇ ਪੁਲਿਸ ਵਾਲੇ ਪਿਆ ਦਿੰਦੇ ਸੀ, ਉੱਥੋਂ ਦੇ ਜਾਂ ਪ੍ਰਸ਼ਾਸਨ ਉਹ ਹੀ ਪਿਆ ਦਿੰਦੇ ਸੀ ਪਾਣੀ ਪੂਣੀ, ਵਿਚਾਰੇ ਪਿਆ ਦਿੰਦੇ, ਸਾਰਾ ਕੁਝ ਕਰ ਲੈਂਦੇ ਪੁਲਿਸ ਵਾਲੇ। ਚੰਗੇ ਬੰਦੇ ਨੇ, ਅਸੀਂ ਕਿਉਂ ਮਾੜੇ ਆਖੀਏ? ਜੇ ਚੰਗੀ ਚੀਜ਼ ਉਹਨੂੰ ਚੰਗੀ ਆਖਣਾ ਚਾਹੀਦਾ, ਉਹਨੂੰ ਕਿਉਂ ਅਸੀਂ ਮਾੜੀ ਆਖੀਏ? ਉਹ ਬਹੁਤ ਚੰਗੇ ਬੰਦੇ ਨੇ। ਸਾਨੂੰ ਤਾਂ ਜਿੰਨਾ ਆ ਪਿੱਛੇ ਨਾ ਥੋੜ੍ਹੀ ਪਰੇਸ਼ਾਨੀ ਇਹ ਕਰਦੇ ਸੀ, ਜਦੋਂ ਆ ਕੈਮਰਿਆਂ ਕੁਮਰਿਆਂ ਦਾ ਆਪਾਂ ਨੂੰ ਪਿਆ ਏ। ਉਹ ਜਿਹੜਾ ਨਜਾਇਜ਼ ਨਾ ਬੰਦਾ, ਉਹ ਵੀ ਵਿਚਾਰਾ ਜਿਹੜਾ ਬ- ਜ- ਜੇਲ੍ਹ ਸੁਪਰਡੈਂਟ ਸੀ, ਉਹਨੂੰ ਵੀ ਜਾਣ ਕੇ ਨਾ ਜੇਲ੍ਹ ਉਸੇ ਜੇਲ੍ਹ 'ਚ ਰੱਖ ਛੱਡਿਆ। ਪਤਾ ਨਹੀਂ ਹੁਣ ਵਿਚਾਰਾ ਛੁੱਟ ਗਿਆ ਕਿ ਨਹੀਂ ਛੁੱਟ ਗਿਆ, ਉਹਦਾ ਉਹਦੇ ਬਾਰੇ ਨਹੀਂ ਸਾਨੂੰ ਪਤਾ। ਉਹ ਵੀ ਇਹਨਾਂ ਧੱਕਾ ਹੀ ਇਹਨਾਂ ਕੀਤਾ। ਸਰਕਾਰ ਆਪੇ ਲਵਾ ਲੈਂਦੀ ਏ ਅਤੇ ਆਪੇ ਹੀ ਆਖ ਕੇ ਲਵਾ ਲੈਂਦੀ। ਹੁਣ ਜਿਹੜੇ ਸਰਕਾਰ ਦੇ ਥੱਲੇ ਬੰਦੇ ਨੂੰ ਉਹਨੂੰ ਜਿਹੜਾ ਕੰਮ ਆਪਾਂ ਨੇ ਆਖਣਾ ਉਹ ਹੀ ਹੋਣਾ। ਹੁਣ ਜਿਹੜਾ ਹੈਗਾ ਏ ਇਹ ਐਨ ਐਸ ਏ ਲਾਈ ਏ, ਇਹ ਸਾਰਿਆਂ ਦੇ ਨੇ। ਇਹ ਭਗਵੰਤ ਮਾਨ, ਇਹ ਹੁਣ ਡੀ ਸੀ ਅੰਮ੍ਰਿਤਸਰ ਵਾਲੇ ਨੂੰ ਆਖੇ, ਅੰਮ੍ਰਿਤਸਰ ਵਾਲਾ ਡੀ ਸੀ ਨੂੰ ਆਖਦੇ ਉਸੇ ਵੇਲੇ ਟੁੱਟ ਜਾਂਦੀ, ਇੱਕ ਮਿੰਟ ਨਹੀਂ ਲੱਗਦਾ। ਉਹਨੇ ਇੱਕ ਅੱਖਰ ਲਿਖ ਦੇਣਾ ਵੀ ਟੁੱਟ ਜਾਣੀ ਉਸੇ ਵੇਲੇ। ਇਹ ਲਵਾਈ ਵੀ ਇਹਨੇ ਆ, ਭਗਵੰਤ ਮਾਨ ਨੇ, ਉਤਲੀ ਸਰਕਾਰ ਨੇ ਲਵਾਈ, ਇੱਥੇ ਭਗਵੰਤ ਮਾਨ ਨੇ ਲਵਾਈ ਏ। ਇਹ ਹੁਣ ਵੀ ਸਾਨੂੰ ਆਂਹਦੇ ਨੇ ਇਹ ਡੀ ਸੀ ਨੇ ਤੋੜਨੀ, ਕਦੋਂ ਮਰਜ਼ੀ ਤੋੜਦੇ, ਪਰ ਆਖਣਾ ਉਹਨਾਂ ਪੈਣਾ। ਜਿਵੇਂ ਹੁਣ ਇੱਕ ਆਪਾਂ ਸੀਰੀ ਰੱਖਿਆ ਅਤੇ ਉਹਨੂੰ ਜੇ ਆਪਾਂ ਆਖਾਂਗੇ ਉਹ ਮੂੰਹਾਂ ਬੰਨ੍ਹਿਆ ਤਾਂ ਉਹਨੇ ਬੰਨ੍ਹ ਹੋਣਾ, ਜੇ ਉਹਨੂੰ ਆਖਣਾ ਛੱਡਣਾ ਛੱਡ, ਜੇ ਉਹਨੇ ਆਖਣਾ ਨਹੀਂ ਛੱਡਣਾ ਨਹੀਂ ਛੱਡਣਾ, ਉਹ ਆਪਣੇ ਆਖੇ 'ਤੇ ਸੀਰੀ ਨੇ ਕੰਮ ਕਰਨਾ। ਇਹ ਸਰ ਸਰਕਾਰਾਂ ਦਾ ਹੈ। ਜੇ ਸਰਕਾਰ ਆਖ ਦੇਗੀ ਡੀ ਸੀ ਨੂੰ, ਇਹ ਭਗਵੰਤ ਮਾਨ ਆਖ ਦੇਗਾ ਵੀ ਆਪਾਂ ਖਾਰਜ ਕਰ ਦਈਏ ਤਾਂ ਖਾਰਜ ਹੋ ਜਾਣੀ। ਜੇ ਉਹਨੇ ਆਖਿਆ ਨਹੀਂ ਇਹਨਾਂ ਤੋੜਨੀ ਗਾ ਨਵੀਂ ਲਾ ਦੇ, ਨਵੀਂ ਲੱਗੀ ਜਾਣੀ। ਹੁਣ ਸਾਲ ਪਹਿਲਾਂ ਇਹਨੇ ਪਹਿਲਾਂ ਸਾਲ ਇਹਨਾਂ ਇੱਕ ਅਪੀਲ ਅਸੀਂ ਇਹ ਕਰਨੇ ਆ ਸਰਕਾਰ ਨੂੰ, ਅਸੀਂ ਤਾਂ ਵੱਧ ਤੋਂ ਵੱਧ ਅਪੀਲ ਕਰਨੇ ਆ ਵੀ ਵੱਧ ਤੋਂ ਵੱਧ।
ਅਪੀਲ ਅਪੀਲ ਕੀ ਕਰੋਗੇ ਜੀ?
ਪਹਿਲਾਂ ਤਾਂ ਸਾਨੂੰ ਆ ਜਿਹੜਾ ਅੱਜ ਸਾਨੂੰ ਇਹਨਾਂ ਭਰਮ ਪਾ ਦਿੱਤਾ ਵੀ ਉਹਦਾ ਪੇਟ ਖਰਾਬ, ਤੁਸੀਂ ਆਖਿਆ ਵੀ ਦਿਮਾਗੀ ਹਾਲਤ ਹੁੰਦੀ ਇਹ 'ਚ ਫਰਕ ਏ। ਅਸੀਂ ਕਹਿੰਦੇ ਮਹਾਰਾਜ ਨਾ ਹੀ ਵੀ ਇਹੋ ਜਿਹਾ ਕੰਮ ਕਰੇ ਸੱਚੇ ਪਾਤਸ਼ਾਹ। ਅਸੀਂ ਗੁਰੂ ਰਾਮਦਾਸ ਨੂੰ ਮੰਨਣ ਵਾਲੇ, ਗੁਰੂ ਪਾਤਸ਼ਾਹ ਨੂੰ। ਇਹੋ ਜਿਹਾ ਕੰਮ ਹੋਣਾ ਹੀ ਨਹੀਂ ਗਾ, ਸਾਨੂੰ ਪਤਾ ਨਹੀਂ ਹੋਣਾ। ਗੁਰੂ ਸਾਡੇ ਨਾਲ ਹੀ, ਸਾਡਾ ਪਰਮਾਤਮਾ, ਸਾਡਾ ਭਰੋਸਾ ਹੁੰਦੇ ਗੁਰੂ ਸਾਡੇ 'ਤੇ। ਸਾਡਾ ਗੁਰੂ ਬਹੁਤ ਤਗੜਾ ਹੈ। ਜਿੰਨਾ ਇਹ ਸਾਡਾ ਸਾਡੇ ਗੁਰੂ 'ਤੇ ਭਰੋਸਾ ਹੈ ਨਾ ਸਾਨੂੰ ਕਿਸੇ ਬੰਦੇ 'ਤੇ ਨਹੀਂ ਭਰੋਸਾ, ਸਾਨੂੰ ਬੰਦੇ 'ਤੇ ਨਹੀਂ ਭਰੋਸਾ। ਇੱਕ ਦਾ ਕਰੋੜਾਂ ਰੁਪਈਏ ਪਏ ਹੁਣ, ਇੱਕ ਦਾ ਸਾਡਾ ਗੁਰੂ ਹੈ, ਸਾਨੂੰ ਗੁਰੂ 'ਤੇ ਭਰੋਸਾ, ਕਰੋੜਾਂ ਰੁਪਈਆਂ 'ਤੇ ਸਾਨੂੰ ਭਰੋਸਾ ਨਹੀਂ ਆਉਣਾ। ਅਤੇ ਇਹ ਮੈਂ ਸਰਕਾਰ ਨੂੰ ਆਣਾ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਜੇਲ੍ਹ ਏ, ਜੇਲ੍ਹ ਸੁਪਰਡੈਂਟ ਏ, ਜੇ ਜੇਲ੍ਹ ਜਿਹੜੀ ਅਸਾਮ ਦੀ, ਉਹ ਸਾਨੂੰ ਉਹਦੇ 'ਚੋਂ ਉਹ ਪੁੱਛ ਕੇ ਸਾਨੂੰ ਸਿੱਧੀ ਉਹਦੇ ਸਾਡੇ ਮੁੰਡੇ ਨਾਲ ਗੱਲ ਕਰਾਈ ਜਾਵੇ ਵੀ ਸਾਨੂੰ ਪਤਾ ਲੱਗ ਸਕੇ ਵੀ ਸਾਡਾ ਮੁੰਡਾ ਕਿਹੜੀ ਹਾਲਤ 'ਚ ਏ, ਚੰਗੀ 'ਚ ਕਿ ਮਾੜੀ 'ਚ। ਸਾਨੂੰ ਆਪੇ ਉਹਨੇ ਜਦੋਂ ਗੱਲ ਦੱਸੀ, ਸਾਨੂੰ ਆਪੇ ਪਤਾ ਲੱਗ ਜਾਣਾ ਉਹ ਚੰਗੀ 'ਚ ਕਿ ਮਾੜੀ 'ਚ। ਫਿਰ ਸਰਕਾਰਾਂ ਨੂੰ ਇਹ ਗੱਲ ਅਸੀਂ ਇਹ ਵਾਰ-ਵਾਰ ਆਣੇ ਆ, ਅੱਬਲ ਤਾਂ ਉਹਨਾਂ ਨੂੰ ਛੱਡਣਾ ਚਾਹੀਦਾ ਹੈ, ਤੁਰੰਤ ਹੀ ਛੱਡਣਾ ਚਾਹੀਦਾ, ਕੋਈ ਗੁਨਾਹ ਨਹੀਂ ਹੈਗਾ। ਜੇ ਗੁਨਾਹ ਤੇ ਲੋਕਾਂ ਦੇ ਜੱਗ ਜ਼ਾਹਰ ਕਰਨ, ਅਤੇ ਨਹੀਂ ਗੁਨਾਹ ਤੇ ਉਹਨਾਂ ਨੂੰ ਇੱਧਰ ਅੱਬਲ ਤਾਂ ਛੱਡਣ, ਨਹੀਂ ਤਾਂ ਇੱਧਰਲੇ ਜੇਲ੍ਹ ਕਿਸੇ 'ਚ ਮਰਜ਼ੀ ਲੈ ਆਉਣ। ਅਸੀਂ ਇਹ ਨਹੀਂ ਆਂਦੇ ਹੁਣੇ ਜਾਂਦੇ ਹੀ ਛੱਡ ਦਿਓ, ਉਹਨਾਂ ਰੱਸੇ ਲਾ ਦਿਓ। ਅਸੀਂ ਆਨੇ ਇੱਧਰ ਕਿਹੜੀ ਮਰਜ਼ੀ ਜੇਲ੍ਹ 'ਚ ਲੈ ਆਉਣ, ਸਾਨੂੰ ਇਹ ਸੌਖਾ ਹੈ ਮਿਲਣਾ ਵੀ ਅਸੀਂ ਇੱਥੇ ਜਾ ਕੇ ਮਿਲ ਆਵਾਂ ਕਰਾਂਗੇ। ਜਦ ਜਦੋਂ ਸਰਕਾਰ ਨੇ ਛੱਡਣਾ, ਆਪਦੀ ਮਰਜ਼ੀ ਨਾਲ ਛੱਡ ਦੇਵੇ। ਅਤੇ ਅਸੀਂ ਤਾਂ ਇਹ ਮੈਂ ਅਪੀਲ ਕਰਨਾ ਤੁਹਾਡੇ ਰਾਹੀਂ ਬਈ ਇੱਕ ਤਾਂ ਇੱਧਰ ਲੈ ਆਉਣ ਛੇਤੀ ਤੋਂ ਛੇਤੀ, ਅਤੇ ਇੱਕ ਉਹ ਜਿਹੜਾ ਸਾਨੂੰ ਇਹ ਜਿਹੜਾ ਆਪਣੇ ਇਹਦੇ ਮੋਬਾਇਲ 'ਤੇ ਸਾਨੂੰ ਉਹਦੇ ਨਾਲ ਅੱਜ ਅੱਜ ਸਵੇਰ ਗੱਲ ਜ਼ਰੂਰ ਕਰਾਈ ਜਾਵੇ। ਅਸੀਂ ਤੁਹਾਡੇ ਰਾਹੀਂ ਆਹ ਗੱਲ ਨੂੰ ਸਰਕਾਰ ਦੇ ਉੱਧਰਲੀ ਨੂੰ ਆਨੇ, ਅਸਾਮ ਦੀ ਨੂੰ ਵੀ ਸਾਨੂੰ ਗੱਲ ਕਰਾਈ ਜੇ। ਇੱਧਰਲੇ ਭਗਵੰਤ ਮਾਨ ਨੂੰ ਵੀ ਆਨੇ ਆ, ਤੂੰ ਉਹਨਾਂ ਵਾਖ ਕੇ ਸਾਡੀ ਗੱਲ ਕਰਵਾ ਅਤੇ ਉਹ ਸਾਡੇ ਮੁੰਡੇ ਦਾ ਤੂੰ ਪਤਾ ਲੈ ਕੇ ਦੱਸ ਵੀ ਸਾਡਾ ਮੁੰਡਾ ਕਿਹੜੀ ਹਾਲਤ ਹੈ।
ਫੋਨ ਆਇਆ ਉੱਥੋਂ ਕਿਸੇ ਦਾ, ਕੋਈ ਸੁੱਖ ਸੁਨੇਹਾ ਆਇਆ?
ਨਹੀਂ, ਕੋਈ ਨਹੀਂ ਸਾਨੂੰ ਪਤਾ ਲੱਗੇਗਾ ਵੀ ਕੋਈ ਨਹੀਂ। ਅੰਮ੍ਰਿਤਪਾਲ ਦੇ ਮਾਤਾ ਪਿਤਾ ਉੱਦਣ ਗਏ ਸੀ, ਉਹ ਆਂਦੇ ਠੀਕ ਹੈ, ਚੜ੍ਹਦੀ ਕਲਾ, ਸਾਨੂੰ ਕੋਈ ਪਤਾ ਸੁਰ ਨਹੀਂ ਪਈ। ਉਹ ਤੁਹਾਡੇ ਆਇਆਂ ਸਾਨੂੰ ਪਤਾ ਲੱਗਾ, ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਵੀ।
ਕੋਈ ਉੱਥੋਂ ਕਿਸੇ ਦਾ ਫੋਨ ਨਹੀਂ ਆਇਆ?
ਨਾ ਨਾ, ਕੋਈ ਕਿਸੇ ਦਾ ਨਹੀਂ, ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ 'ਤੇ।
ਕੋਈ ਗੱਲਬਾਤ ਉਦੋਂ ਹੋਈ ਉੱਥੇ ਕਿਸੇ ਨਾਲ ਵੀ ਕੀ ਹਾਲਾਤ ਆ ਉਹਦੇ, ਕੀ ਸੁੱਖ ਨੇ?
ਨਾ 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 ਨਾ, ਅਜੇ ਤੱਕ ਨਹੀਂ ਹੋਈ ਸਾਡੀ ਕੋਈ ਗੱਲਬਾਤ ਵੀ, ਮੈਂ ਅਜੇ ਤੱਕ ਨਹੀਂ ਹੋਈ ਕੋਈ ਵੀ।
ਇਹ ਜਾਣਕਾਰੀ ਇਹ ਵੀ ਹੈ ਕਿ ਕੋਈ ਦਿਮਾਗੀ ਅ, ਬਿਮਾਰੀ ਦੇ ਚੱਲਦੇ ਉਹਨੂੰ ਲੈ ਕੇ ਗਏ ਹੈ।
ਵੈਸੇ ਨਹੀਂ, ਸਾਨੂੰ ਤੇ ਦਿਮਾਗੀ ਦਾ ਤਾਂ ਨਹੀਂ ਸਾਨੂੰ ਕੋਈ ਵੀ ਇਹੋ ਜਿਹਾ ਹੈਗਾ ਵੀ ਉਹਨੂੰ ਹੈ ਹੀ ਨਹੀਂ ਸੀ ਇਹੋ ਜਿਹੀ। ਚੱਲ ਵੀ ਅੱਗੇ ਖੂਨ ਉਹਦਾ ਸੰਘਣਾ ਆਇਆ ਇਸ ਤੱਕ ਚੱਲ ਖੂਨ ਖਾਨ ਦਾ ਹੋਵੇਗਾ ਵੀ ਮੰਨਦੇ। ਹੁਣ ਪਤਾ ਨਹੀਂ ਸਾਨੂੰ ਵੀ ਇਹ ਕੀ ਉਹਨੂੰ ਹੈ ਆ ਕੀ ਨਹੀਂ ਹੈ ਵੀ। ਸਾਡੇ ਨਾਲ ਕੋਈ ਫੋਨ 'ਤੇ ਗੱਲ ਹੁੰਦੀ ਫਿਰ ਹੀ ਸਾਨੂੰ ਪਤਾ ਲੱਗਣਾ ਸੀਗਾ। ਜੇ ਫੋਨ 'ਤੇ ਕਰਾਉਂਦੇ ਵੀ ਤੁਹਾਡੇ ਬੱਚੇ ਨੂੰ ਆਹ ਗੱਲ ਆ ਤੇ ਵੀ ਅਸੀਂ ਚੱਲ ਸਾਨੂੰ ਪਤਾ ਲੱਗ ਜਾਂਦਾ। ਹੁਣ ਤਾਂ ਅਸੀਂ ਤੜਫਣਾ ਹੀ ਆ ਵੀ ਜਿੰਨੇ ਦਿਨ ਜਾਂਦੇ ਨਹੀਂ ਗੇ, ਜਾ ਕੇ ਮਿਲਦੇ ਨਹੀਂ ਗੇ, ਉਨੇ ਦਿਨ ਤੜਫੀ ਜਾਵਾਂਗੇ ਵੀ।
ਪਹਿਲਾਂ ਕਦੇ ਗੱਲ ਹੋਈ ਤੁਹਾਡੀ?
ਪਹਿਲਾਂ ਢਾਈ ਤਿੰਨ ਮਹੀਨੇ ਹੋ ਗਏ, ਉਦੋਂ ਹੋਈ ਸੀ, ਉਦੋਂ ਬਾਅਦ ਚ ਨਹੀਂ ਹੋਈ ਵੀ। ਉਹ ਵੀ ਉਹ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਰੱਖੇ ਹੁੰਦੇ, ਉਹ ਹੀ ਕਰਾਉਂਦੇ ਸੀਗੇ ਵੀ ਅੱਧਾ ਅੱਧਾ ਘੰਟਾ ਗੱਲ ਵੀ।
ਕੋਈ ਅ, ਮਿਲੇ ਹੋ ਕਦੇ ਤੁਸੀਂ?
ਨਾ ਨਾ, ਮੈਨੂੰ ਮੈਂ ਤਾਂ ਸੋਲਾਂ ਸਤਾਰਾਂ ਮਹੀਨੇ ਹੋ ਚੱਲੇ ਮੈਨੂੰ ਤੇ ਵੀ ਮੈਥੋਂ ਜਾਇਆ ਹੀ ਨਹੀਂ ਜਾਣਾ। ਨਾ ਮੈਂ ਮੈਂ ਹਾਰਟ ਦੀ ਮਰੀਜ਼ ਹਾਂ, ਸ਼ੂਗਰ ਦੀ ਮਰੀਜ਼ ਹਾਂ। ਮੈਂ ਤਾਂ ਦਵਾਈ ਖਾ ਕੇ ਤੇ ਘੜੇ 'ਚੋਂ ਪਾਣੀ ਦਾ ਗਲਾਸ ਪੀ ਪੀ ਪਾ ਕੇ ਨਹੀਂ ਪੀ ਸਕਦੀ ਵੀ। ਅਤੇ ਹੁਣ ਵੀ ਇਹਨਾਂ ਜਾਣਾ ਸੀ ਅਤੇ ਮੈਂ ਆ ਸਿਰਫ ਆਪਦੀ ਮੈਂ ਇਕੱਲੀ ਘਰੇ ਰਹਿਣਾ ਕਰ, ਆਪਦੀ ਰੋਟੀ ਪਿੱਛੇ ਮੈਂ ਆਪਦੀ ਕੁੜਮਣੀ ਮੰਗਵਾਈ ਹੈ ਵੀ ਚੱਲ ਮੈਨੂੰ ਰੋਟੀ ਬੁਰਕੀ ਲਾ ਦੇਗੀ ਵੀ। ਅਤੇ ਹੋਰ ਚਿੰਤਾ ਤਾਂ ਬਹੁਤ ਰਹਿੰਦੀ ਹੈ।
ਕਿਸ ਤਰ੍ਹਾਂ ਦੀ ਚਿੰਤਾ ਰਹਿੰਦੀ ਹੈ ਤੁਹਾਨੂੰ?
ਚਿੰਤਾ ਨਾਲ ਤਾਂ ਆਂਹਦੇ ਹੁੰਦੇ ਨੇ ਵੀ ਮਰੇ ਪਏ, ਕੁਛ ਬਿਮਾਰੀਆਂ ਖਾ ਲਿਆ, ਕੁਛ ਚਿੰਤਾ ਨੇ ਖਾ ਲੈਣਾ ਵੀ। ਚੱਲ ਸਾਨੂੰ ਅਸੀਂ ਤਾਂ ਇਹੋ ਆਨੇ ਸਾਡੀ ਫੋਨ 'ਤੇ ਗੱਲ ਕਰਾ ਦੇਣ ਸ਼ਾਮਾਂ ਤੀਕਰ, ਅਸੀਂ ਤਾਂ ਫਿਰ ਵੀ ਉਹਨਾਂ ਦਾ ਸ਼ੁਕਰੀਆ ਸਾਡਾ ਵੀ ਫੋਨ 'ਤੇ ਸ਼ਾਮਾਂ ਤੀਕਰ ਮੇਰੀ ਗੱਲ ਕਰਾ ਦੇਣ, ਮੈਨੂੰ ਫਿਰ ਸ਼ਾਂਤੀ ਆਵੇਗੀ।
ਕੀ ਅਪੀਲ ਕੀ ਅਪੀਲ ਕੀ ਹੈ ਜੀ?
ਅਪੀਲ ਇਹੋ ਹੀ ਆ ਵੀ ਗੱਲ ਕਰਾਈ ਜਾਵੇ ਤਾਂ ਸਾਨੂੰ ਵੀ ਮਿਲਾਇਆ ਜਾਵੇ। ਅਤੇ ਦੂਜੀ ਗੱਲ ਇੱਧਰ ਅੱਵਲ ਤਾਂ ਇੱਧਰ ਲੈ ਆਉਣ, ਅਤੇ ਨਹੀਂ ਤਾਂ ਵੀ ਇਹ ਆ ਵੀ ਜੇ ਉਹਨਾਂ ਦਾ ਵੀ ਕੋਈ ਹੈ ਤਾਂ ਸਾਨੂੰ ਖੁੱਲ੍ਹ ਕੇ ਮਿਲ ਤਾਂ ਦੇਣ ਵੀ ਸਾਨੂੰ ਵੀ ਇੱਧਰ ਲਿਆ ਕੇ ਮਿਲਾ ਦੇਣਾ। ਅਸੀਂ ਰੋਜ਼ ਦਿਹਾੜੀ ਪੰਡਾਂ ਨਾਲ ਪੈਸਾ ਕਿੱਥੋਂ ਭਰੀਏ? ਕਿੱਥੋਂ ਅਸੀਂ ਗਰੀਬ ਘਰ ਵੀ ਅਸੀਂ ਚੌਂ ਕਿੱਲਿਆਂ ਤਿੰਨਾਂ ਦੇ ਮਾਲਕ, ਅਸੀਂ ਕਿੱਥੋਂ ਜਾ ਜਾ ਕੇ ਇੰਨਾ ਪੈਸਾ ਲਾਈਏ ਵੀ।